ਜੀ ਨਾਮ ਆ ਪੇਰ ਬੜੀ ਸਰ ਜੀ ਨਾਮ ਕੁਨਮ ਕੀ ਐਕਸਟ੍ਰੈਕਟ ਕਮਾਨ ਕਰਨੇ ਕਿ ਸਰ ਮੈਂ ਆਪਣੇ ਹਸਬੰਦ ਤੇ ਕਲ ਕਰਵਾਈ ਹੈ ਕਿ ਮੇਰੇ ਹਸਬੰਦ ਦਾ ਰੋਟ ਚਲੇ ਗਏ ਪਿਆ 3 ਮਹੀਨੇ ਹੋ ਗਏ ਕਰੋ ਗਿਆ ਨੂੰ ਉਹਨਾਂ ਨੂੰ ਤੇ ਮੈਂ ਫੋਨ ਵੀ ਕਰਦੀ ਆ ਫੋਨ ਵੀ ਨਹੀਂ ਚੱਕਦੇ ਆ ਸਰ ਆਪਾਂ ਫੋਨ ਦਾ ਨਾਮ ਦੱਸੋ ਕੀ ਕਰਦੇ ਆ ਸਰ ਹਾਂ ਜੀ ਸਰ ਮੇਰੇ ਹਸਬੰਦ ਸਿੰਗਰ ਆ ਅਸलम अली ਜਿਨ੍ਹਾਂ ਨੇ ਨਕੋਦਰ ਹੀ ਰਜਾਈ ਆ ਹਾਂ ਜੀ ਕੀ ਬੋਲ ਮਾਦੀ ਸਰੂਨ ਦਾ ਪਿਆਰ ਚੱਲ ਰਿਹਾ ਵਾ ਰੱਬ ਦਾ ਨਾਮ ਦੀ ਲੜਕੀ ਦੇ ਨਾਲ ਜਿਹੜੇ ਕਿ ਘਰੇੋਂ ਵੀਡੀਓ ਕਾਲ ਮੈਸੇਜ ਆਪਣੇ ਉੱਤੇ ਇੰਸਟਾ ਤੇ ਕਾਲ ਕਰਦੀ ਰਹਿੰਦੀ ਸੀਗੀ ਮੈਸੇਜ ਕਰਦੀ ਰਹਿੰਦੀ ਹੁੰਦੀ ਸੀ ਜਦੋਂ ਮੈਂ ਪੁੱਛਦੀ ਹੁੰਦੀ ਸੀਗੀ ਤਾਂ ਮੇਰੇ ਨਾਲ ਲੜਲਾਂਪਾਂ ਦੇ ਹੁੰਦੇ ਸੀ ਕਿ ਤੂੰ ਕਿਉਂ ਪੁੱਛਦੀ ਹੈ ਤੂੰ ਤਾਂ ਮੇਰੇ ਸਿਰ ਤੇ ਐਵੇਂ ਮੈਨੂੰ ਜਦੋਂ ਕਿ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਲੜੀ ਜਾਣਾ ਡਰਿੰਕ ਕਰਕੇ ਆਣਾ ਘਰ ਮੇਨਾਂ ਹੱਥੋਂ ਪਾਈ ਕਰਨੀ ਮੇਰੀ ਵੀਡੀਓਜ਼ ਬਣਾਉਣੀਆਂ ਜਦੋਂ ਮੈਂ ਬੋਲਣਾ ਮੇਰੀ ਵੀਡੀਓਜ਼ ਬਣਾਉਣੀਆਂ ਉਹ ਦੋਨੋਂ ਤਾਂ ਜਦੋਂ ਆਪ ਲੜਨਾ ਉਦੋਂ ਨਹੀਂ ਬਣਾਣੀਆਂ ਜਦੋਂ ਮੈਂ ਲੜਨਾ ਉਦੋਂ ਬਣਾਉਂਦੇ ਹੁੰਦੇ ਸੀਗੇ ਤੇ ਡਰਿੰਕ ਕਰਕੇ ਸਾਨੂੰ ਬਾਹਰ ਵੀ ਕੱਢ ਦਿੱਤਾ ਸੀ ੱੱੱੱੱੱੱੱੱ ਕਿਉਂਕਿ ਮੈਂ April ਮਹੀਨੇ ਦੀ ਜਦੋਂ ਦੀ ਇਹ ਜੀ ਸ਼ੁਰੂ ਹੋਈ ਪਈ ਨਾ April ਮਹੀਨੇ ਦੀ ਪਿਛਲੀ ਦੀ ਉਦੋਂ ਦਾ ਹੀ ਸਾਡੇ ਘਰ ਕਲੇਸ਼ ਇਹ ਕੁੜੀ ਕਰਕੇ ਹੁੰਦਾ ਸੀਗਾ ਮੈਂ ਕੁੜੀ ਦੇ ਪਾਪਾ ਨੂੰ ਫੋਨ ਵੀ ਕੀਤਾ ਸੀਗਾ ਕਿ ਇਹਨੂੰ ਰੋਕ ਲਓ ਕਿ ਇਹ ਹੱਟ ਨਹੀਂ ਰਹੀ ਹੈ ਕਿ ਐਦਾ ਐਦਾ ਉਹਦੇ ਪਾਪਾ ਕਹਿੰਦੇ ਤੁਹਾਡੇ ਕੋਲ ਕੀ ਪ੍ਰੂਫ ਆ ਤੇ ਮੈਂ ਕੁੜੀ ਦੇ ਘਰ ਵੀ ਗਈ ਕੁੜੀ ਦੇ ਘਰ ਵੀ ਉਹਨਾਂ ਪਾਪਾ ਨੂੰ ਪ੍ਰੂਫ ਵੀ ਦਿਖਾਏ ਅੱਗੇ ਉਹਨਾਂ ਨੇ ਉਹਦੇ ਪਾਪਾ ਨੇ ਲਿਖ ਕੇ ਵੀ ਦਿੱਤਾ ਕਿ ਜੇ ਅੱਗੇ ਤੋਂ ਮੇਰੀ ਕੁੜੀ ਗਲਤੀ ਕਰੂਗੀ ਕੋਈ ਵੀ ਕਰੂਗੀ ਤਾਂ ਤੁਸੀਂ ਬੰਦ ਐਕਸ਼ਨ ਕਰ ਸਕਦੇ ਹੋ ਤੁਸੀਂ ਸਾਨੂੰ ਨਿਕਾਰੀਵਾਇ ਕਰ ਸਕਦੇ ਆ ਪਰ ਉਸ ਤੋਂ ਬਾਅਦ ਵੀ ਰੁਕੀ ਨਹੀਂ ਉਹ ਕੁੜੀ ਰੁਕੀ ਨਹੀਂ ਉਸ ਤੋਂ ਬਾਅਦ ਮੇਰੇ ਹਸਬੰਦ ਨੇ ਮੇਤੇ ਡਿਵੋਰਸ ਕੇਸ ਲਾਇਆ ਕਿ ਮੈਂ ਤੇਤੋ ਤਲਾਕ ਲੈਣਾ ਕਿ ਮੈਂ ਨਹੀਂ ਤੇ ਨਾ ਰਹਿਣਾ ਮੈਂ ਉਹ ਕੁੜੀ ਨਾ ਹੀ ਰਹਿਣਾ ਤੇ ਜਦੋਂ ਮੈਂ ਉਹਨਾਂ ਨੂੰ ਉਸ ਵੇਲੇ ਮੈਂ ਵੀ ਉਹਨਾਂ ਤੇ ਕੀਤਾ ਉਸ ਵੇਲੇ ਮੈਨੂੰ ਘਰੇ ਲਾਗੇ ਹੱਥ ਪੈਰ ਜੋੜ ਕੇ ਕਿ ਚੱਲ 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 ਮੈਂ ਕਿ ਮੈਨੂੰ ਕੁਝ ਲਿਖਾ ਲੰਦੋ ਰਾਜੀਨਾਮੇ 'ਚ ਕਿ ਕੁਝ ਵੀ ਲਿਖਾ ਲੰਦੋ ਉਹਨਾਂ ਨੇ ਮੈਨੂੰ ਕੁਝ ਵੀ ਲਿਖਾ ਇਹਨੂੰ ਕੋਚਨੀ ਲਈ ਖਾਣਾ ਤੋਂ ਘਰ ਚੱਲ ਆਪਾਂ ਉਹਦੇ ਵਿੱਚ ਇਹ ਲਿਖਾਇਆ ਕਿ ਜੇ ਕੱਲ ਨੂੰ ਇਹ ਕੁਝ ਖਾ ਕੇ ਮਰ ਜਵੇ ਤਾਂ ਇਹ ਜ਼ਿੰਮੇਵਾਰੀ ਹੋਗੀ ਇਹਦੀ ਹੋਗੀ ਜੇ ਮੈਂ ਕੁਝ ਖਾ ਲਵਾਂ ਤੇ ਇਹ ਮੈਂ ਆਪਣੀ ਜ਼ਿੰਮੇਵਾਰੀ ਆਪ ਲੈਂਦਾ ਤੇ ਮੇਰੇ ਮਾਪੇ ਉਹ ਘਰ ਨਹੀਂ ਆਣੇ ਚਾਹੀਦੇ ਨਾ ਮੇਰੇ ਘਰ ਆਣ ਨਾ ਮੇਰੇ ਆ ਜਦ ਕਿ ਉਹਦੇ ਵੀ ਆਉਂਦੇ ਹੁੰਦੇ ਸੀ ਘਰ ਉਹਦੇ ਭੈਣ ਭਰਾ ਆਉਂਦੇ ਸੀ ਘਰ ਸਾਡੇ ਕਿ ਆਂਦੇ ਜਾਂਦੇ ਰਹੇ ਅਸੀਂ ਕਦੀ ਨਹੀਂ ਮੈਂ ਨਹੀਂ ਰੋਕਿਆ ਕਦੀ ਵੀ ਉਹਨਾਂ ਨੂੰ ਕਿ ਆਣ ਜਾਂ ਨਾਣ ਉਸ ਤੋਂ ਬਾਅਦ ਭਾਈ ਫਿਰ ਘਾਰੇ ਘਰੇ ਜਾ ਕੇ ਫਿਰ ਉਹਦੇ ਸੀ ਡ੍ਰਿੰਕ ਕਰਨਾ ਮੈਨੂੰ ਆ ਕੇ ਬੋਲਣਾ ਮੇਰਾ ਇਵਨ ਮੈਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਤਾਰ ਤੇ ਮੈਨੂੰ ਮਾਰ ਕੇ ਮੈਨੂੰ ਬਾਹਰ ਕੱਢ ਦੇਣਾ ਕਿ ਜਾ ਚਲ ਜਾ ਇੱਥੋਂ ਦੀ ਚਲ ਜਾ ਮੈਂ ਨਹੀਂ ਇੱਥੇ ਰਹਿਣਾ ਕੁੜੀ ਨੂੰ ਉਹਦੇ ਹੀ ਗੱਲਾਂ ਸਾਰਾ ਸਾਰਾ ਦਿਨ ਘੁੰਮਤੇ ਲੱਗੇ ਰਹਿਣਾ ਐਦਾਂ ਸਾਰ ਸਾਡੇ ਬੈੱਡ ਆ ਬੈਡਰੂਮ ਆ ਬੈਡਰੂਮ ਦੇ ਉੱਪਰ ਸ਼ੂਪੁਆਇੰਟ ਆ ਸਾਰਾ ਦਿਨ ਘੁੰਮਤੇ ਕਰਦੇ ਨਾ ਬੈਠਿਆ ਨਹੀਂ ਉਹਨਾਂ ਨੇ ਸਾਰਾ ਦਿਨ ਜੀ ਅਸੀਂ ਬਲਾ ਵੀ ਲਈਏ ਕਿ ਕਹਿ ਦਈਏ ਰੋਟੀ ਖਾ ਲੋ ਚਾਹ ਪੀ ਲੋ ਉਹ ਠੰਡੀ ਹੋ ਜਾਣੀ ਪਰ ਉੱਥੋਂ ਦੀ ਹਿਲਣਾ ਨਹੀਂ ਟੱਸ ਦੇ ਮਾਸ ਨਹੀਂ ਹੋਣਾ ਸਰ ਉਹਨਾਂ ਨੇ ਉੱਥੇ ਦੇ ਉੱਥੇ ਹੀ ਬੈਠੇ ਰਹਿਣਾ ਜੀ ਅਸੀਂ ਕਹਿਣਾ ਕਹਿਣਾ ਤੁਸੀਂ ਤਾਂ ਲੜਦੇ ਆ ਉਲਟਾ ਲੜ ਲੜ ਕੇ ਸਾਡੇ ਨਾਲ ਆਫੀਸਲ ਜਣਾ ਆਫਿਸ ਜਾ ਕੇ ਕੁੜੀ ਨਾਲ ਗੱਲਾਂ ਕਰਨੀਆਂ ਸੀ ਇਹੋੀ ਹਰਕਤ ਆ ਇਹਦੇ ਵਿੱਚ ਸਰ ਇਹ ਮਦੀਸ਼ਨਾਂ ਤੱਕ ਨੂੰ ਪਤਾ ਤੇ ਇੱਕ ਬਾਬਾ ਕਮਲਾਇ ਪਹਿਲਾਂ ਵੀ ਕਰੋ ਧੋੜਿਆ ਵਾ ਇਹ ਉਹਦੇ ਕੋਲ ਰੁਕਿਆ ਸੀ ਸਟੇ ਕੀਤੀ ਸੀ ਨਹੀਂ ਉਦੋਂ ਵੀ ਉਹ ਇਹਨਾਂ ਨੂੰ ਸ਼ਹੀਦ ਦਿੰਦੇ ਆ ਉਹ ਕਹਿੰਦੇ ਆ ਕਿ 20 30 ਹਜ਼ਾਰ ਤੇ ਤਲਾਕ ਹੋ ਜਾਂਦਾ 20 ਹਜ਼ਾਰ ਤੇ ਵਿਆਹ ਹੋ ਜਾਂਦਾ ਵਾ ਅਸਲਮ ਕਿ ਕੋਈ ਐਡੀ ਗੱਲ ਨਹੀਂ ਆ ਅਸਤ ਤਲਾਕ ਐਂ ਕਰਾ ਦਿੰਦੇ ਆ ਸਰ ਤੇ ਇਹਦੇ ਵਿੱਚ ਇਹਦੇ ਮਦੀਸ਼ਨ ਵੀ ਰਲੇ ਪਏ ਆ ਉਹਨਾਂ ਨੂੰ ਵੀ ਸਾਰਾ ਪਤਾ ਵਾ ਉਹ ਇਹਨੂੰ ਗੰਦੀਆਂ ਮੈਡੀਸਿਨ ਵਗੈਰਾ ਲਿਆ ਲਿਆ ਕੇ ਦਿੰਦੇ ਹੋਂ ਦੇਸੀ ਘਰ ਤੇ ਕੁੜੀ ਨੂੰ ਮਿਲਣ ਜਾਂਦਾ ਹੁੰਦਾ ਸੀਗਾ ਲੁਧਿਆਣੇ ਤੋਂ ਹੋਇਆ ਸੀ ਤੇ ਲਵ ਮੈਰਿਜ ਦੀ ਰੇਂਜ ਵਾਰੀ ਸੀ ਸਰ ਮੇਰੀ ਲਵ ਮੈਰਿਜ ਸੀ ਇਹਨੇ ਲਵ ਮੈਰਿਜ ਕਰਵਾਈ ਮੇਲਾ ਇਹਨੂੰ 2015 ਚ ਹੋਈ 13 ਚ ਹੋਈ ਆ 15 ਚ ਮੇਰੇ ਬੇਟਾ ਹੋਇਆ ਵਾ ਅੱਛਾ ਕੀ ਹੋਇਆ ਹਾਂਜੀ ਸਰ ਇੱਕੋ ਹੀ ਬੇਟਾ ਵਾ ਫਿਰ ਤੁਸੀਂ ਕਿੱਥੇ ਰਹਿੰਦੇ ਹੋ ਸਰ ਉਹਨੇ ਆਪਣੇ ਪੇਕੇਆਂ ਦੇ ਰਹਦੀਆਂ ਕਿਉਂਕਿ ਮੇਰਾ ਉੱਥੇ ਕੋਈ ਵੀ ਨਹੀਂ ਹੈਗਾ ਵਾ ਕਿਹੜੀ ਜਗ੍ਹਾ ਦੱਸੋਏ ਉੱਥੇ ਸਾਡਾ ਕੋਈ ਨਹੀਂ ਹੈਗਾ ਇਕ ਕਿਉਂਕਿ ਅਸੀਂ ਤਿੰਨੇ ਦਿਨ ਰਹਿੰਦੇ ਹੁੰਦੇ ਸੀ ਨਾ ਕੋਈ ਹੈਗਾ ਸਾਨੂੰ ਇਨਕਮ ਸੋਰਸ ਹੈ ਨਹੀਂ ਕਿਉਂਕਿ ਇਹ ਕਮਾਨ ਵਾਲੇ ਸੀਗੇ ਮੈਂ ਇੱਕ ਹਾਊਸ ਵਾਈਫ ਆ ਮੈਂ ਬੱਚੇ ਨੂੰ ਸਕੂਲੋਂ ਵੀ ਹਟਾ ਲਿਆ ਪਿਆ ਤਿੰਨ ਮਹੀਨੇ ਹੋ ਗਏ ਉਹ ਘਰ ਹੀ ਬੈਠਾ ਨਾ ਟਿਊਸ਼ਨ ਜਾ ਰਿਹਾ ਨਾ ਸਕੂਲ ਤੇ ਓਨਰ ਨੂੰ ਕਹਿੰਦਾ ਖੁਦ ਓਨਰ ਦਾ ਫੋਨ ਕੀਤਾ ਕਿ ਰੈਂਟ ਦੇ ਕਹਿੰਦਾ ਜਿਹੜਾ ਮਹੀਨਾ ਇੱਕ ਮਹੀਨਾ ਮੈਂ ਰਿਹਾ ਮੈਂ ਉਸ ਮਹੀਨੇ ਦਾ ਦੇਣਾ ਜਿਹੜੇ ਇੱਥੇ ਰਹਿੰਦੇ ਉਹਨਾਂ ਕੋਲੋਂ ਕਰਾਇਆ ਹਾਂਜੀ ਸਰ ਮੈਂ ਇੱਥੇ ਹੀ ਰਹਿੰਦੀ ਹਾਂ ਆਪਣੇ ਪੇਕੇ ਆ ਦੇ ਰਹਿੰਦੀ ਹਾਂ ਸ਼ਾਹੂਰ ਹਾਂ ਜੀ ਮੈਂ ਕਹਿੰਦਾ ਤੁਸੀਂ ਤੁਹਾਡੇ ਸੋਰੇ ਸੋਰੇ ਨਹੀਂ ਉੱਥੇ ਤੂੰ ਸੋਦੇ ਨਹੀਂ ਸੋਰੇ ਮੇਰੇ ਪਿੰਡ ਆ ਬੇਗਵਾਲ ਟਾਲੀ 'ਚ ਤੇ ਮੈਂ ਇਹ ਸ਼ੁਰੂ ਤੋਂ ਹੀ ਉੱਥੇ ਕੰਮ ਕਰਦੇ ਆ ਦਸੂਹੇ ਤੇ ਆਫਿਸਾ ਦਸੂਹੇ ਰਹਿੰਦੇ ਆਪਣੀ 부ਆ ਕੋ ਰਹਿੰਦੇ ਹੁੰਦੇ ਸੀ ਬਾਅਦ ਪਹਿਲਾਂ ਫਿਰ ਜਦੋਂ ਵਿਆਹ ਕਰਾ ਲਿਆ ਆਪਣਾ ਸੈਪਰੇਟ ਰਹਿ ਲੱਗ ਪਿਆ ਹੁਣ ਇਹ ਨਹੀਂ ਪਤਾ ਕਿ ਕਿੱਥੇ ਰਹਿ ਰਹੇ ਆ ਕਿਉਂਕਿ ਘਰੋਂ 도ੜੇ ਪਿਆ 3 ਮਹੀਨੇ ਹੋ ਗਏ ਘਰੋਂ 도ੜੇ ਨੇ ਮੈਂ ਐਸਐਸਪੀ ਦੇਰਖਾਸਤ ਦਿੱਤੀ ਆ ਸਿੱਧੀ ਮੈਂ ਕੋਈ ਥਾਣੇ ਚ ਨਹੀਂ ਦਿੱਤੀ ਕਿਉਂਕਿ ਮੈਂ ਪਹਿਲਾਂ ਵੀ ਦਿੱਤੀ ਸੀ ਮੇਰੀ ਕਿਸੇ ਨੇ ਸੁਣੀ ਨਹੀਂ ਹਾਂਦੀ ਹੂੰ ਦਿੱਤੀ ਪਈ ਸੀ ਸਰ ਇਹਨੂੰ ਬੁਲਾਇਆ ਸੀ ਕੁੜੀ ਨੂੰ ਵੀ ਬੁਲਾਇਆ ਉਹਦੇ ਪਾਪਾ ਆਏ ਕੁੜੀ ਦੇ ਤਾਂ ਉਹਨਾਂ ਨੇ ਕੁੜੀ ਨੂੰ ਨਹੀਂ ਲੈ ਕੇ ਆਏ ਅਸਲਮ ਨੇ ਉਹਨਾਂ ਨੂੰ ਕਿਹਾ ਹੋਇਆ ਸੀ ਕੁੜੀ ਨੂੰ ਨਹੀਂ ਲੈ ਕੇ ਜਾਣਾ ਤੁਸੀਂ ਜਾਓ ਉਹਦੇ ਪਾਪਾ ਆਏ ਉਸ ਦਿਨ ਉਹ ਫੋਨ ਤੇ ਗੱਲ ਵੀ ਕਰ ਰਹੇ ਸੀ ਅਸਲਮ ਨਾਲ ਅਸਲਮ ਕਹਿੰਦਾ ਮੈਂ ਕੇਸ ਲਾਇਆ ਹੋਇਆ ਤੁਸੀਂ ਇੱਥੋਂ ਨੇ ਪਤਾ ਕੇ ਦਿਓ ਮੈਂ ਆਪੇ ਹੀ ਦੇਖ ਲਵਾਂਗਾ ਇਹਨਾਂ ਕੋਰਟ ਕੇਸ ਤੁਹਾਡੇ ਵਿੱਚ ਕੀ ਚੱਲਦਾ ਵੇ ਸਰ ਮੇਰਾ ਕੋਰਟ ਕੇਸ ਉਹਨਾਂ ਦਾ ਉਹਨਾਂ ਦਾ ਚੱਲ ਰਿਹਾ ਉਹ ਮੰਗ ਰਿਹਾ ਮੇਰੇ ਤੋਂ ਰਿਵੋਲਟ ਮੈਂ ਨਹੀਂ ਮੈਨੂੰ ਉੱਦਾਂ ਕੋਈ ਪੇਪਰ-ਪੁਪਰ ਨਹੀਂ ਆਇਆ ਕਿ ਜਿਹੜਾ ਉਹਨਾਂ ਦੇ ਵੱਲੋਂ ਕੋਰਟ ਕੇਸ ਲੱਗਾ ਪਿਆ ਮੇਰੇ ਤੇ ਇਧਰੋਂ ਸਿਰਫ ਖਰਚੇ ਦਾ ਹੀ ਲੱਗਾ ਜਿਹੜਾ ਇਹਨਾਂ ਨੇ ਮੈਨੂੰ ਸੰਪਰਸ਼ਣ ਦਾ ਖਰਚਾ ਦਾ ਹੀ ਆਹ ਹਾਂਜੀ ਮੈਂ ਹਾਂਜੀ ਮੈਂ ਡੋਮੈਸਟਿਕ ਵਾਇਲੈਂਸ ਅੱਛਾ ਤੇ ਮੈਂ ਉਹਨਾਂ ਤੋਂ ਕੋਈ ਡਿਵੋਰਸ ਵਗੈਰਾ ਨਹੀਂ ਚਾਹੁੰਦਾ ਸਰ ਮੈਂ ਕੁਝ ਮਹੀਨੇ ਮੰਗਤਾ bina ਮੈਂ ਡਿਵੋਰਸ ਮੈਂ ਤਾਂ ਲੈਣਾ ਹੀ ਨਹੀਂ ਸਿੱਧੀ ਗੱਲ ਕਿਉਂਕਿ ਮੇਰਾ ਇੱਕ ਬੱਚਾ ਵਾ ਮੈਂ ਤਾਂ ਲੈਣਾ ਹੀ ਨਹੀਂ ਡਿਵੋਰਸ ਤੇ ਦੂਜੀ ਗੱਲ ਇਹ ਆ ਕਿ ਹੁਣ ਇਹੀ ਆ ਕਿ ਕਿੱਥੇ ਵੀ ਆ ਘਰ ਆਜ ਵੀ ਅਸੀਂ ਇਹਦੇ ਨਾਲ ਰਹਿਣ ਨੂੰ ਹਲੇ ਵੀ ਤਿਆਰ ਆ ਸਰ ਉਹ ਲੁਧਿਆਣਾ ਦੇ ਆ ਤੇ ਉਧਰੋਂ ਵੀ ਉਹਨਾਂ ਦੇ ਪਾਪਾ ਨੇ ਉਹ ਕੁੜੀ ਨੂੰ ਜਦੋਂ 18 ਤਰੀਕ ਨੂੰ ਬੁਲਾਇਆ ਇੱਥੇ ਤਰੀਕ ਸੀਗੀ ਉਹ ਦਿਨ ਮੈਲਾ ਥਾਣੇ ਚ ਤੇ ਉਹ ਆਏ ਨਹੀਂ ਉਸ ਦਿਨ ਉਸ ਦਿਨ ਕੁੜੀ ਉਹਨਾਂ ਦੀ 도ੜ ਗਈ ਉਹਨਾਂ ਨੇ ਰੱਲੇ ਮਿਲੇ ਪਏ ਆ ਸਾਰੇ ਜਿੰਨੇ ਬਿਨਾ ਵਿਆਹ ਤੋਂ ਰਹਿਣ ਦੇ ਕੇ ਵਿਆਹ ਕਰਾਇਆ ਸਰ ਮੈਨੂੰ ਇਹ ਮੈਂ ਪੱਕਾ ਨਹੀਂ ਕਹਿ ਸਕਦੀ ਕਿ ਉਹਦੇ ਨਾਲ ਰਹਿੰਦੀ ਆ ਕਿਉਂਕਿ ਉਹ ਆਪਣੇ ਦੇ ਕੇ ਗਈ ਪਈ ਆ ਕਿ ਮੈਂ ਆਪਣੀ ਮਰਜ਼ੀ ਨਾਲ ਗਈ ਆ ਜਦ ਕਿ ਸਾਨੂੰ ਪਤਾ ਵਾ ਉਹਦੇ ਨਾਲ ਚੱਕਰ ਚੱਲਦਾ ਸੀ ਸਾਰਾ ਪੋਚੀ ਆ ਇਹ ਰੈਂਡੇ ਵੀ ਸੇਮ ਜਲੰਧਰ ਕਿਉਂਕਿ ਮੈਨੂੰ ਵੀ ਪਤਾ ਲੱਗਾ ਸੀ ਕਿ ਇਹ ਜਲੰਧਰ ਸਥੇਤ ਆ ਦੇ ਆਲੇ ਕੋਲ ਸਿਰਫ ਦੋ ਫੋਰਟ ਆਇਆ ਜਿਹੜੇ ਗਰੂਪ ਆ ਹਾਂਜੀ ਸਰ ਹੋਰ ਵੀ ਸੀਗੇ ਇਹਨਾਂ ਨੇ ਡਿਲੀਟ ਕਰਤੇ ਜਾ ਕੇ ਜਾਂਦੇ ਜਾਂਦੇ ਨੇ ਮੇਰੇ ਇਹ ਦਾ ਕੋਈ ਮਤਲਬ ਸਿੰਗਲ ਨਾਲ ਕੋਈ ਕਰਵਾ ਸਕਦਾ ਸਰ ਉਸ ਧਾਰ ਦੀ ਫੋਟੋ ਚੈਟਿੰਗ ਦੀ ਵੀ ਹੈਗੀ ਨਾ ਸਾਡੇ ਕੋਲ ਜਿਹੜੇ ਇਹਦੇ ਬ੍ਰਦਰ ਨਾਲ ਕੀਤੀ ਮੇਰੇ ਬ੍ਰਦਰ ਨਾਲ ਚੈਟਿੰਗ ਹੋਈ ਯਾਰ ਇਹਦਾ ਉਹਦਾ ਕੁੜੀ ਦਾ ਬ੍ਰਦਰ ਕਹਿੰਦਾ ਵੀ ਇਹ ਸਮਝਦਾ ਹੀ ਨਹੀਂ ਵੀ ਆ ਮੁੰਡਾ ਫੋਨ ਕਰਨ ਤੋਂ ਨਹੀਂ ਹਟਦਾ ਪਿਆ ਵਾ ਜਾਏ ਕੁੜੀ ਵੀ ਨਹੀਂ ਹਟਦੀ ਵੀ ਫੋਨ ਕਰਨ ਤੋਂ ਸਾਡੇ ਕੋਲ ਵੀਡੀਓਜ਼ ਵੀ ਹੈਗੀਆਂ ਔਰ ਇਹ ਪ੍ਰੂਫ ਕਹਿ ਰਹੇ ਆ ਜੀ ਹਾਂਜੀ